ਡੈਮ 'ਚ ਦੋ ਹਜ਼ਾਰ ਤੇਈ ਦੇ ਵਿੱਚ ਪਾਣੀ ਇਸ ਤਰੀਕੇ ਇਸ ਕਰਕੇ ਇਹਨਾਂ ਨੇ ਭਰਿਆ ਸੀ ਵੀ ਚਲੋ ਸਾਰੇ ਸਾਲ ਪਾਣੀ ਰਹੂਗਾ, ਬਿਜਲੀ ਬਣਾਉਂਦੇ ਰਵਾਂਗੇ, ਪੰਜਾਬ 'ਚ ਬਿਜਲੀ ਦੀ ਕੋਈ ਘਾਟ ਨਹੀਂ ਹੋਏਗੀ, ਜਾਂ ਜਿੰਨਾ ਸੂਬਿਆਂ ਨੂੰ ਅਸੀਂ ਬਿਜਲੀ ਦਿੰਦੇ ਹਾਂ ਉਹਨਾਂ ਦੀ ਕੋਈ ਘਾਟ ਨਹੀਂ ਹੋਏਗੀ। ਇਸ ਦੇ ਵਿੱਚ ਕੋਈ ਸੱਚਾਈ ਹੈ?
ਮੈਨੂੰ ਨਹੀਂ ਲੱਗਦਾ, ਕਿਉਂਕਿ ਇੱਕ ਤਾਂ ਮਤਲਬ ਇਹ ਹੁਣ ਡੈਮ ਤੋਂ ਬਿਜਲੀ ਥੋੜ੍ਹਾ ਜਿਹਾ ਵੱਧ ਭਰ ਕੇ ਕਿੰਨੀ ਕੁ ਵੱਧ ਬਣ ਜਾਣੀ ਹੈ, ਪਹਿਲੀ ਗੱਲ ਤਾਂ ਮਤਲਬ ਕਿਉਂਕਿ ਆਪਾਂ ਨੂੰ ਤਾਂ ਦਸ ਪੰਦਰਾਂ ਫੁੱਟ ਦਾ ਗੈਪ ਚਾਹੀਦਾ ਬੇਸਿਕਲੀ ਸੇਫਟੀ ਵਾਸਤੇ, ਤੇ ਉਹਨੇ ਕੁ ਨਾਲ ਐਕਸਟਰਾ ਕਿੰਨੀ ਕੁ ਬਿਜਲੀ ਬਣਾ ਲਓਗੇ।
ਹੂੰ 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 ਹੂੰ
ਦੂਜੀ ਗੱਲ ਇਹ ਹੈਗੀ ਹੈ ਕਿ ਬਿਜਲੀ ਤਾਂ ਸੈਕੰਡਰੀ ਪਰਪਸ ਹੈ ਇਹਦਾ, ਡੈਮ ਦਾ ਪਹਿਲਾ ਪਰਪਸ ਹੜ੍ਹ ਬਚਾਉਣਾ।
ਹੂੰ ਹੂੰ
ਵੀ ਜਦੋਂ ਪਹਿਲੇ ਡੈਮ ਨਹੀਂ ਹੁੰਦੇ ਸੀਗੇ ਤੇ ਦਰਿਆ ਜਦੋਂ ਉੱਤੇ ਮੀਂਹ ਜ਼ਿਆਦਾ ਪੈਂਦੇ ਸੀਗੇ ਤੇ ਦਰਿਆ ਹੜ੍ਹ ਜਾਂਦੇ ਸੀਗੇ।
ਹੜ੍ਹ ਜਾਂਦੇ ਸੀ।
ਡੈਮ ਆਪਾਂ ਬਣਾਏ ਇਸ ਕਰਕੇ ਕਿ ਰੈਗੂਲੇਟ ਕਰ ਸਕੀਏ ਵੀ ਜਦੋਂ ਪਾਣੀ ਵੱਧ ਆ ਜਾਏ ਉਦੋਂ ਅਸੀਂ ਕੰਟਰੋਲ ਕਰਕੇ ਛੱਡੀਏ ਤਾਂ ਕਿ ਦਰਿਆ ਨੂੰ ਅਸੀਂ, ਤੇ ਜੇ ਉਹਦਾ ਪ੍ਰਾਇਮਰੀ ਪਰਪਸ ਅਸੀਂ ਉਹ ਕਰ ਨਹੀਂ ਰਹੇ ਤੇ ਸੈਕੰਡਰੀ ਦਾ ਆਪਾਂ ਫਿਕਰ ਲਾ ਕੇ ਬੈਠੇ ਹਾਂ।
ਹੂੰ ਹੂੰ
ਅੱਛਾ, ਫਿਰ ਪੰਜਾਬ ਦੀ ਬਿਜਲੀ ਥੋੜ੍ਹੀ ਉੱਥੇ ਬਣਦੀ ਪਈ ਹੈ ਬੀ ਬੀ ਐਮ ਬੀ ਦੇ ਵਿੱਚ।
ਹੂੰ
ਬੀਬੀਐਮਬੀ ਨੂੰ ਜਿਹੜੀ ਬਿਜਲੀ ਬਣਾ ਰਿਹਾ ਉਹਦਾ ਤਾਂ ਸਾਰਿਆਂ ਦਾ ਸ਼ੇਅਰ ਹੈ ਉਹਦੇ ਵਿੱਚ ਤਾਂ, ਪਰ ਜਿਹੜਾ ਡੋਬਾ ਆਉਣਾ ਉਹਦੇ 'ਚ ਪੰਜਾਬ ਦਾ ਪੂਰਾ ਸ਼ੇਅਰ ਹੈ ਹੰਡਰਡ ਪਰਸੈਂਟ।
ਸਾਰਿਆਂ ਦਾ ਸ਼ੇਅਰ। ਹੂੰ ਹੂੰ
ਤੋ ਇਸ ਕਰਕੇ ਪੰਜਾਬ ਨੂੰ ਤਾਂ ਫਿਕਰ ਇਸ ਗੱਲ ਦਾ ਹੀ ਹੋਣਾ ਚਾਹੀਦਾ ਨਾ, ਤੇ ਸਾਡੇ ਮੁੱਖ ਮੰਤਰੀ ਨੂੰ ਵੀ ਹੋਣਾ ਚਾਹੀਦਾ ਕਿ ਭਾਈ ਇਹ ਪਹਿਲੇ ਡੋਬੇ ਤੋਂ ਬਚਾਅ ਕਰਨਾ, ਕਿਉਂਕਿ ਡੋਬਾ ਜਦੋਂ ਆਉਣਾ ਉਹਦਾ ਨੁਕਸਾਨ ਬਹੁਤ ਵੱਡਾ ਹੋਣਾ।
ਹੂੰ ਹੂੰ ਹੂੰ
ਤੇ ਬਿਜਲੀ ਬੁਜਲੀ ਤਾਂ ਦੇਖੋ ਕਈ ਤਰੀਕੇ ਬਣਾਉਣ ਦੇ, ਹੁਣ ਅੱਜ ਕੱਲ੍ਹ ਸੋਲਰ ਤੋਂ ਵੀ ਬਣ ਜਾਂਦੀ ਹੈ, ਹੋਰ ਬੜੇ ਤਰੀਕੇ ਬਣਾਉਣ ਦੇ।
ਹੂੰ
ਤੇ ਮੈਂ ਇਹ ਨਹੀਂ ਕਹਿੰਦਾ ਵੀ ਬਿਜਲੀ ਘੱਟ ਬਣਾਓ, ਪਰ ਜ਼ਰੂਰ ਵੱਧ ਤੋਂ ਵੱਧ ਬਣਾਓ, ਪਰ ਆਪਣਾ ਰਿਸਕ ਤਾਂ ਕਵਰ ਕਰੋ ਨਾ ਪਹਿਲਾਂ। ਤੁਸੀਂ ਵੱਡਾ ਨੁਕਸਾਨ ਕਰਾ ਲਿਆ ਤੇ ਫਿਰ ਉਸ ਤੋਂ ਬਾਅਦ ਥੋੜ੍ਹਾ ਜਿਹੀ ਫਾਇਦਾ ਲੈ ਵੀ ਲਿਆ ਤਾਂ ਉਹਦਾ ਕੋਈ ਮਤਲਬ ਨਹੀਂ ਬਣਦਾ ਗੱਲ ਦਾ।
ਪਰ ਇਹ ਵੀ ਗੱਲ ਹੈ ਨਾ, ਹੁਣ ਬੀਬੀਐਮਬੀ ਦੇ ਵਿੱਚ ਕਿੱਥੇ ਪੰਜਾਬ ਸਰਕਾਰ ਦੀ ਕੋਈ ਤਾਕਤ ਹੀ ਨਹੀਂ ਰਹੀ। ਉਹ ਤਾਂ ਸਿੱਧਾ ਕਹਿ ਦਿੰਦੇ ਆ ਵੀ ਹਾਂ, ਇਹ ਹੱਥ ਪੱਲੇ ਹੁਣ ਸਾਡੇ ਕੋਲ ਨਹੀਂ ਰਿਹਾ ਇਹਦਾ।
ਨਹੀਂ ਦੇਖੋ, ਜਿੰਨਾ ਮਰਜ਼ੀ ਪੰਜਾਬ ਸਰਕਾਰ ਦੀ ਤਾਕਤ ਘੱਟ ਗਈ ਹੋਈ ਹੈ, ਪਰ ਭਾਰਤ ਵੀ ਕਾਨੂੰਨ ਦਾ ਜਿਹੜਾ ਹੈ ਉਹਨਾਂ ਨੂੰ ਸ਼ਰਮੋ ਸ਼ਰਮੀ ਸਹੀ ਥੋੜ੍ਹਾ ਤਾਂ ਮੰਨਣਾ ਪੈਂਦਾ ਹੈ।
ਹੂੰ
ਡੈਮ ਸੇਫਟੀ ਐਕਟ ਹੈ ਇੰਡੀਆ ਦੇ ਵਿੱਚ, ਜੇ ਉਹਦੇ ਵਿੱਚ ਜੋ ਲ- ਗੱਲਾਂ ਲਿਖੀਆਂ ਹੋਈਆਂ, ਜੇ ਉਹ ਬੀਬੀਐਮਬੀ ਫੋਲੋ ਨਹੀਂ ਕਰਦਾ ਤੇ ਉਹ ਉਜਾਗਰ ਹੋ ਜਾਂਦੀਆਂ ਤੇ ਉਹਨਾਂ ਨੂੰ ਕੋਈ ਕੋਰਟ ਦੇ ਵਿੱਚ ਲੈ ਜਾਂਦਾ ਤੇ ਉਹਨਾਂ ਵਾਸਤੇ ਤਾਂ ਬਹੁਤ ਔਖਾ ਹੋ ਜਾਣਾ, ਕਿਉਂਕਿ ਅੱਜ ਵੀ ਸੁਪਰੀਮ ਕੋਰਟ, ਹਾਈ ਕੋਰਟ ਤੇ ਹੈਗੇ ਆ ਨਾ ਦੇਸ਼ ਦੇ ਵਿੱਚ।
ਹੂੰ ਹੂੰ
ਭਾਵੇਂ ਚਲੋ ਆਪਾਂ ਨੂੰ ਲੱਗਦਾ ਕਿ ਕਈ ਵਾਰੀ ਵੀ ਬਹੁਤਾ ਨਹੀਂ ਉਹ, ਪਰ ਫਿਰ ਵੀ ਤੁਸੀਂ ਕਾਨੂੰਨ ਦੀਆਂ ਧੱਜੀਆਂ ਨਹੀਂ ਨਾ ਉਡਾ ਸਕਦੇ।
ਹੂੰ ਹੂੰ
ਗੱਲ ਤਾਂ ਇਹ ਹੈ, ਜੇ ਧੱਜੀਆਂ ਉਡਾਈਆਂ ਜਾ ਰਹੀਆਂ ਤਾਂ ਇਹ ਸਾਡਾ ਵੀ ਧਿਆਨ ਕਰਨਾ ਬਣਦਾ, ਪੰਜਾਬ ਸਰਕਾਰ ਦਾ ਵੀ ਧਿਆਨ ਕਰਨਾ ਬਣਦਾ।
ਹੂੰ
ਤੇ ਧੱਜੀਆਂ ਉਡਾਈਆਂ ਨੂੰ ਫੜਿਆ ਤਾਂ ਜਾ ਸਕਦਾ ਜੇ ਸਾਰਾ ਡਾਟਾ ਅਵੇਲੇਬਲ ਹੈ, ਟਰਾਂਸਪੇਰੈਂਸੀ ਹੈ।
ਹੂੰ ਹੂੰ
ਹੁਣ ਗੱਲ ਇਹ ਹੈ ਵੀ ਕਾਰਨ ਕੁਝ ਵੀ ਹੋਵੇ ਇਹਨੂੰ ਰੋਕਿਆ ਜਾ ਸਕਦਾ, ਪਰ ਰੋਕਣ ਵਾਸਤੇ ਥੋੜ੍ਹੀ ਹਿੰਮਤ ਮਾਰਨੀ ਪੈਂਦੀ ਹੈ, ਥੋੜ੍ਹੀ ਲੜਾਈ ਲੜਨੀ ਪੈਂਦੀ ਹੈ।
ਹੂੰ ਹੂੰ
ਪਰ ਜੇ ਸਾਡੇ ਆਪਣੀ ਸਰਕਾਰ ਹੀ ਸਾਥ ਨਾ ਦੇਵੇ ਫਿਰ ਉਹ ਲੜਾਈ ਹੋਰ ਔਖੀ ਹੋ ਜਾਂਦੀ ਹੈ।
ਤੈਨੂੰ ਇਹ ਨਹੀਂ ਲੱਗਦਾ ਇਹ ਕੰਮ ਸਰਕਾਰਾਂ ਦੇ ਸੀ? ਕੱਲ੍ਹ ਨੂੰ ਉੱਥੇ ਐਮਐਲਏ ਵੀ ਰੌਲਾ ਪਾ ਸਕਦੇ, ਐਮਪੀ ਵੀ ਰੌਲਾ ਪਾ ਸਕਦੇ ਵੀ ਸਾਨੂੰ ਤਾਂ ਡਾਟਾ ਦਿਓ, ਤਾਂ ਹੀ ਤਾਂ ਅਸੀਂ ਜਿਹੜਾ ਪੰਜਾਬ ਬਚਾਵਾਂਗੇ।
ਬਿਲਕੁਲ ਨਹੀਂ ਤੇ ਹੋਰ ਮੈਂ ਕਿਉਂ ਕਹਿ ਰਿਹਾ ਨਲਾਇਕ ਨੇ, ਮੈਂ ਤਾਂ ਸ਼ੁਰੂ ਤੋਂ ਕਹਿ ਰਿਹਾ ਨਲਾਇਕ ਸਰਕਾਰਾਂ।
ਹੂੰ
ਸਾਡਾ ਮੁੱਖ ਮੰਤਰੀ ਵੀ ਨਲਾਇਕ ਹੈ, ਸਾਡੇ ਸਾਰੇ ਮੰਤਰੀ ਤਕਰੀਬਨ ਨਲਾਇਕ ਹੀ ਨੇ। ਕੋਈ ਜੇ ਕੋਈ ਚਾਹੀਦਾ ਬੰਦਾ ਹੁੰਦਾ ਉਹਨੂੰ ਮੰਤਰੀ ਬਣਾਉਂਦੇ ਉਹ ਨਹੀਂ ਹੈ।
ਹੂੰ
ਤੇ ਗੱਲ ਪਰ ਕੱਲੀ ਓਨੀ ਕੁ ਨਹੀਂ ਹੈ, ਇਹ ਡੇਟਾ ਤਾਂ ਦੇਖੋ ਇਹ ਬੀਬੀਐਮਬੀ ਨੇ ਦੇਣਾ ਸੀ, ਬੀਬੀਐਮਬੀ ਤੋਂ ਇਹਨਾਂ ਦਾ ਲੈਣਾ ਵੀ ਬਣਦਾ ਸੀ ਔਰ ਇਹਨਾਂ ਨੂੰ ਮਿਲ ਰਿਹਾ ਅੱਜ ਵੀ।
ਹੂੰ ਹੂੰ
ਇਹ ਨਹੀਂ ਕਿ ਸਰਕਾਰ ਨੂੰ ਇੰਟਰਨਲੀ ਨਹੀਂ ਮਿਲ ਰਿਹਾ, ਇਹ ਪਬਲਿਕ ਨਾਲ ਨਹੀਂ ਸ਼ੇਅਰ ਕਰ ਰਹੇ।
ਹੂੰ ਹੂੰ
ਤੇ ਪਬਲਿਕ ਨਾਲ ਸ਼ੇਅਰ ਕਰਨਾ ਜਿਹੜਾ ਸੀਗਾ, ਉਹ ਬੀਬੀਐਮਬੀ ਦੀ ਵੀ ਜ਼ਿੰਮੇਵਾਰੀ ਹੈ ਔਰ ਇਹ ਵੀ ਪੰਜਾਬ ਸਰਕਾਰ ਦੀ ਵੀ ਜ਼ਿੰਮੇਵਾਰੀ ਹੈ। ਦੋਨੋਂ ਉਹ ਤੋਂ ਭੱਜ ਰਹੇ ਹੈ।
ਜੇ ਪਬਲਿਕ ਨਾਲ ਨਹੀਂ ਸ਼ੇਅਰ ਕਰ ਰਹੇ ਤਾਂ ਇਹ ਤੁਸੀਂ ਕਹਿ ਰਹੇ ਹੋ ਵੀ ਗੈਰ ਕਾਨੂੰਨੀ ਹੈ?
ਬਿਲਕੁਲ ਗੈਰ ਕਾਨੂੰਨੀ ਹੈ, ਕਿਉਂਕਿ ਡੈਮ ਸੇਫਟੀ ਐਕਟ ਜਿਹੜਾ ਹੈ, ਉਹ ਇਹ ਕਹਿੰਦਾ ਹੈ ਕਿ ਰੈਗੂਲੇਟਰ ਦੀ ਜ਼ਿੰਮੇਵਾਰੀ ਹੈ ਸਹੀ ਇਨਫੋਰਮੇਸ਼ਨ ਪ੍ਰੋਵਾਈਡ ਕਰਨਾ ਉਹਨਾਂ ਲੋਕਾਂ ਨੂੰ ਜਿਹੜੇ ਉਹਦੇ ਨਾਲ ਪ੍ਰਭਾਵਿਤ ਹੋ ਸਕਦੇ ਹੈ, ਫਲੋ ਦਾ ਜਿਹੜਾ ਜੋ ਵਾਧ ਘਾਟ ਹੈਗੀ ਹੈ।
ਅੱਛਾ। ਹੂੰ
ਤੇ ਇਹ ਤਾਂ ਬਿਲਕੁਲ ਫਲੋ, ਜਿਹੜਾ ਜਿਹਨੂੰ ਡੋਬਾ ਆ ਗਿਆ ਉਹ ਪ੍ਰਭਾਵਿਤ ਨਹੀਂ ਹੋਇਆ ਤੇ ਹੋਰ ਕੀ ਹੋਇਆ ਫਿਰ? ਤੇ ਜੇ ਉਹਨੂੰ ਪਤਾ ਹੁੰਦਾ ਤੇ ਅਗਲਾ ਆਪਣੇ ਘੱਟੋ ਘੱਟ ਮਾਲ ਡੰਗਰ ਬਚਾ ਲੈਂਦਾ, ਕੋਈ ਆਪਣੇ ਮਤਲਬ ਜਾਨੀ ਨੁਕਸਾਨ ਤਾਂ ਨਹੀਂ ਹੁੰਦਾ ਨਾ ਜੇ ਪਹਿਲੇ ਪਤਾ ਹੋਵੇ ਤਾਂ।
ਹੂੰ ਹੂੰ
ਠੀਕ ਹੈ, ਆਪਾਂ ਘਰ ਨੂੰ ਅੱਗੇ ਪਿੱਛੇ ਨਹੀਂ ਕਰ ਸਕਦੇ ਆਪਣੇ ਨੂੰ, ਪਰ ਆਪ ਤਾਂ ਅੱਗੇ ਪਿੱਛੇ ਹੋ ਸਕਦੇ ਹਾਂ, ਆਪਣੇ ਪਸ਼ੂ ਨੂੰ ਅੱਗੇ ਪਿੱਛੇ ਕਰ ਸਕਦੇ ਹਾਂ। ਤਾਂ ਜਿੰਨਾ ਕੁ ਬਚਾਅ ਹੋ ਸਕਦਾ ਹੈ, ਕੋਈ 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 ਕਈਆਂ ਦੇ ਟਰੈਕਟਰ ਰੁੜ ਗਏ ਹੋਣਗੇ, ਨੁਕਸਾਨੇ ਗਏ ਹੋਣਗੇ, ਕਈ ਤਰ੍ਹਾਂ ਦੇ ਸੰਦ ਨੁਕਸਾਨੇ ਗਏ ਹੋਣਗੇ, ਤਾਂ ਜਿਹੜਾ ਕੋਈ ਜਿੰਨਾ ਕੁ ਬਚਾਅ ਕਰ ਸਕਦਾ ਹੈ, ਜੇ ਉਹਨੂੰ ਵੇਲੇ ਸਿਰ ਦੱਸਿਆ ਹੋਵੇ, ਓਨਾ ਕੁ ਬਚਾਅ ਐਟਲੀਸਟ ਉਹ ਕਰੇ।
ਹੂੰ
ਤੇ ਉਸ ਤੋਂ ਵੱਡਾ ਬਚਾਅ ਇਹ ਹੋਣਾ ਸੀਗਾ ਕਿ ਜੇ ਟਰਾਂਸਪੇਰੈਂਸੀ ਹੁੰਦੀ ਤੇ ਲੋਕਾਂ ਨੂੰ ਪਤਾ ਹੁੰਦਾ ਕਿ ਹੁਣ ਦਸ ਫੁੱਟ ਰਹਿ ਗਿਆ, ਹੁਣ ਤਿੰਨ ਫੁੱਟ ਰਹਿ ਗਿਆ, ਹੁਣ ਦੋ ਫੁੱਟ ਰਹਿ ਗਿਆ, ਤੇ ਰੌਲਾ ਲਗਾਤਾਰ ਪੈਂਦਾ ਹੋਣਾ ਸੀਗਾ ਕਿ ਸਾਡੇ ਅਫਸਰ ਕਰ ਕੀ ਰਹੇ ਆ, ਮੁੱਖ ਮੰਤਰੀ ਕਰ ਕੀ ਰਿਹਾ, ਆਪਾਂ ਆਪਾਂ ਸਹੀ ਕਰ ਰਹੇ ਹਾਂ ਜੋ ਕਰਨਾ ਬਣਦਾ ਸਾਡਾ। ਹੁਣ ਇਸ ਵੇਲੇ ਪੰਜਾਬ 'ਚ ਬਹੁਤ ਜਗ੍ਹਾ ਤੇ ਹੜ੍ਹ ਹੈ, ਤੇਈ 'ਚ ਵੀ ਹੜ੍ਹ ਸੀਗਾ, ਪਰ ਮੈਂ ਡਾਟਾ ਦੇਖ ਰਿਹਾ ਸੀ ਹੁਣੇ, ਇਸ ਵੇਲੇ ਪੰਜਾਬ ਦੇ ਵਿੱਚ ਤਕਰੀਬਨ ਇੱਕ ਲੱਖ ਏਕੜ ਜਿਹੜਾ ਹੈ ਉਹ ਹੜ੍ਹ ਦੇ ਥੱਲੇ ਹੈ।
ਹੂੰ ਤੇਈ ਚ ਇੱਕ ਲੱਖ ਏਕੜ ਹੂੰ
ਤਕਰੀਬਨ। ਪੰਜਾ ਤੇਈ ਦੇ ਵਿੱਚ ਪੰਜ ਲੱਖ ਏਕੜ ਸੀ। ਮਤਲਬ ਉਦੋਂ ਜਦੋਂ ਡਾਟਾ ਬਿਲਕੁਲ ਆਪਣਾ ਨੂੰ ਨਹੀਂ ਪਤਾ ਲੱਗਿਆ, ਜਦੋਂ ਆਪਾਂ ਬਿਲਕੁਲ ਮਾਰੇ ਗਏ, ਬਿਲਕੁਲ ਹੀ ਬਲਾਈਂਡ ਜਿਹਨੂੰ ਕਹਿੰਦੇ ਆ ਵੀ ਸਾਡੇ ਤੇ ਅਟੈਕ ਹੋ ਗਿਆ ਇੱਕ ਵਾਰੀ, ਤੇ ਉਦੋਂ ਬਹੁਤ ਵੱਡਾ ਉਹ, ਕਿਉਂਕਿ ਕਿਉਂਕਿ ਉਹ ਇੰਨਾ ਜ਼ਿਆਦਾ ਪਾਣੀ ਛੱਡਿਆ ਗਿਆ, ਉਹ ਬਹੁਤ ਦੂਰ ਤੱਕ ਉਹਨੇ ਮਾਰ ਕੀਤੀ।
ਹੂੰ ਹੂੰ
ਤੇ ਹੁਣ ਇਸ ਵੇਲੇ ਮਾਰ ਤੇ ਹੈ, ਪਰ ਉਹਦੇ ਨਾਲੋਂ ਪੰਜਵਾਂ ਹਿੱਸਾ ਏਰੀਆ ਜਿਹੜਾ ਹੈ ਉਹ ਪਾਣੀ ਦੇ ਥੱਲੇ ਹੈ।
ਹੂੰ
ਨੁਕਸਾਨ ਨੋ ਡਾਊਟ ਇੱਕ ਲੱਖ ਏਕੜ ਬਹੁਤ ਹੁੰਦਾ ਹੈ, ਪਰ ਫਿਰ ਵੀ ਆਪਾਂ ਪਹਿਲਾਂ ਨਾਲੋਂ ਬਚਾ ਚਾਰ ਲੱਖ ਏਕੜ ਹਾਲੇ ਤੱਕ ਬਚਿਆ ਹੋਇਆ।
ਬਹੁਤ ਜ਼ਿਆਦਾ, ਹੂੰ
ਉਹ ਠੀਕ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਚਲੋ ਰੱਬ ਸੁੱਖ ਰੱਖੇ, ਪਰ ਗੱਲ ਇਹ ਹੈ ਕਿ ਹੁਣ ਡੈਮ ਦੇ ਵਿੱਚ ਵੀ ਦਸ ਫੁੱਟ ਪੰਦਰਾਂ ਫੁੱਟ ਜਗ੍ਹਾ ਹੈਗੀ ਹੈ ਤੇ ਮੀਂਹ ਜਿਹੜੇ ਪਹਾੜਾਂ ਤੇ ਕਾਫੀ ਪੈ ਰਹੇ ਹੈ।
ਹੂੰ ਕਾਫੀ ਪੈ ਰਿਹਾ।
ਤੇ ਪਰ ਇਹਨਾਂ ਨੇ ਜੇ ਥੋੜ੍ਹਾ ਬਹੁਤ ਐਤਕੀ ਤਿਆਰੀ ਕੀਤੀ ਹੈ ਤਾਂ ਉਹ ਉਹਦਾ ਵੀ ਹਾਲੇ ਤੱਕ ਮਤਲਬ ਥੋੜ੍ਹਾ ਬਹੁਤ ਹੀ ਬਚਾਅ ਹੋਇਆ, ਅੱਗੋਂ ਹੋਣਾ ਕਿ ਨਹੀਂ ਹੋਣਾ ਉਹ ਟਾਈਮ ਦੱਸੂਗਾ। ਹੁਣ
ਤੁਹਾਡੇ ਕੋਲ ਜਿਹੜੇ ਡਾਟਾਜ਼ ਆ ਰਹੇ ਨੇ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਉਸ ਤਰੀਕੇ ਦੇ ਹਾਲਾਤ ਬਣ ਸਕਦੇ ਦੋ ਹਜ਼ਾਰ ਤੇਈ ਵਾਲੇ?
ਦੇਖੋ, ਅਗਲੇ ਇੱਕ ਹਫ਼ਤੇ ਦੇ ਵਿੱਚ ਵੈਦਰ ਫੋਰਕਾਸਟ ਇਹ ਹੈਗੀ ਹੈ ਕਿ ਹਿਮਾਚਲ ਦੇ ਵਿੱਚ ਮੀਂਹ ਲਗਾਤਾਰ ਪੈਣ ਦੀ ਫੋਰਕਾਸਟ ਹੈ,
ਪੰਜਾਬ ਦੇ ਵਿੱਚ ਵੀ ਹੈਗੀ ਹੈ।
ਪੰਜਾਬ ਦੇ ਵਿੱਚ ਵੀ ਹੈਗੀ ਹੈ।
ਹੂੰ
ਤੇ ਇੱਕ ਹਫ਼ਤੇ ਦੇ ਵਿੱਚ ਜੇ ਲਗਾਤਾਰ ਮੀਂਹ ਪੈਂਦਾ ਤੇ ਇੱਕ ਹਫ਼ਤੇ ਦਾ ਸਾਡੇ ਕੋਲ ਡੈਮ ਭਰਨ ਦਾ ਜਿਹੜਾ ਜਗ੍ਹਾ ਨਹੀਂ ਹੈਗੀ। ਮਤਲਬ ਆਪਾਂ ਜੇ ਦਸ ਫੁੱਟ ਤੇ ਪੰਦਰਾਂ ਫੁੱਟ ਦੀ ਗੱਲ ਕਰਦੇ ਹਾਂ ਤੇ ਜਿਸ ਹਿਸਾਬ ਦਾ ਮੀਂਹ ਪੈ ਰਿਹਾ ਉਹ ਮੇਰੇ ਖਿਆਲ 'ਚ ਦੋ ਜਾਂ ਤਿੰਨ ਦਿਨ ਦਾ ਆਪਣੇ ਕੋਲ ਸਕੋਪ ਹੈ।
ਜੇ ਮੀਂਹ ਬਿਨਾਂ ਰੋਕ ਟੋਕ ਲਗਾਤਾਰ ਹੀ ਹਫਤਾ ਪਈ ਜਾਂਦਾ ਹੈ ਤੇ ਤਿੰਨ ਕੁ ਦਿਨਾਂ ਦੇ ਵਿੱਚ ਉਹ ਡੈਮ ਭਰ ਜਾਣਗੇ, ਫਿਰ ਉਹੀ ਤੇਈ ਵਾਲੀ ਪ੍ਰੋਬਲਮ ਆ ਜਾਣੀ ਹੈ ਤੇ ਫਿਰ ਉਹ ਛੱਡਣਾ ਪਏਗਾ ਪਾਣੀ, ਕਿਉਂਕਿ ਡੈਮ ਜਦੋਂ ਫੁੱਲ ਹੋ ਗਿਆ ਨੱਕੋ ਨੱਕ ਇੱਕ ਵਾਰੀ ਤੇ ਫਿਰ ਤਾਂ ਸਕੋਪ ਹੀ ਨਹੀਂ ਹੈ ਨਾ।
ਹੂੰ ਹੂੰ
ਫਿਰ ਤਾਂ ਫਲੱਡ ਗੇਟ ਖੋਲ੍ਹਣ ਦਾ ਮਤਲਬ ਹੁੰਦਾ ਕਿ ਡੈਮ ਨੂੰ ਆਪਾਂ ਟੁੱਟਣ ਤੋਂ ਹੀ ਬਚਾ ਰਹੇ ਹਾਂ ਬੇਸਿਕਲੀ, ਹੋਰ ਨਹੀਂ ਕੋਈ ਗੱਲ, ਕਿਉਂਕਿ ਉਸ ਤੋਂ ਵੀ ਵੱਡਾ ਨੁਕਸਾਨ ਨਾ ਹੋ ਜਾਏ।
ਹੂੰ
ਪਰ ਫਲੱਡ ਗੇਟ ਇੱਕ ਵਾਰੀ ਖੁੱਲ੍ਹਦਾ ਹੈ ਤੇ ਫਿਰ ਉਹ ਤਾਂ ਲੱਖਾਂ ਕਿਊਸੈਕ ਪਾਣੀ ਬਾਹਰ ਆਉਂਦਾ ਨਾ, ਡੇਢ ਲੱਖ, ਦੋ ਲੱਖ, ਹੈ ਨਾ।
ਹੂੰ ਡੇਢ ਲੱਖ, ਦੋ ਲੱਖ।
ਤੇ ਉਹ ਉਹਦੇ ਨਾਲ ਤੇ ਫਿਰ ਉਹੀ ਮਤਲਬ ਉਹੀ ਪੰਜ ਲੱਖ ਏਕੜ ਤੇ ਮਾਰ ਪੈਣ ਵਾਲੀ ਪ੍ਰੋਬਲਮ ਜਿਹੜੀ ਆ ਉਹ ਫਿਰ ਆਊਗੀ ਜੇ ਆਪਾਂ ਅਗਲੇ ਤਿੰਨ ਦਿਨ ਇਹ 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 ਹੁਣ ਰੱਬ ਦੇ ਹੱਥ ਚਲੀ ਗਈ ਗੱਲ ਸਿੱਧੀ ਜੀ। ਮੈਂ ਇਹ ਹੁਣ ਇਹ ਇਹ ਜਿਹੜੀਆਂ ਆਪਾਂ ਗਲਤੀਆਂ ਕਰੀ ਗਏ ਹਾਂ ਹਾਲੇ ਤੱਕ, ਉਹ ਆਪਾਂ ਆਪਣੇ ਹੱਥੋਂ ਇਹ ਡਿਸੀ ਮਤਲਬ ਉਹ ਗਵਾ ਲਈ, ਆਪਸ਼ਨ ਖਤਮ ਕਰ ਲਈ ਆਪਾਂ।
ਹੂੰ ਹੁਣ ਇਹ ਰੱਬ ਦੇ ਭਰੋਸੇ ਹੀ ਹੈ।
ਇਹ ਹੁਣ ਰੱਬ ਦੇ ਭਰੋਸੇ ਹੈ ਕਿ ਇੱਕ ਹਫ਼ਤਾ ਜਿਹੜਾ ਆਪਣੇ ਕੋਲ ਹੈਗਾ, ਜੇ ਤਾਂ ਮੀਂਹ ਥੋੜ੍ਹਾ ਰੁਕ ਕੇ ਪੈਂਦਾ ਵੀ ਇੱਕ ਅੱਧਾ ਦਿਨ ਬ੍ਰੇਕ ਲਾ ਕੇ ਵਿੱਚ ਪੈਂਦਾ, ਉਨੀ ਦੇਰ 'ਚ ਆਪਾਂ ਸਤਲੁਜ ਤੇ ਬਿਆਸ ਦੇ ਰਾਹੀਂ ਪਾਣੀ ਕੱਢ ਸਕਦੇ ਹਾਂ।
ਹੂੰ
ਪਰ ਜੇ ਲਗਾਤਾਰ ਪੈਂਦਾ ਤੇ ਫਿਰ ਆਪਣੀਆਂ ਫਿਰ ਆਪਸ਼ਨਸ ਖਤਮ ਹੋ ਜਾਣਗੀਆਂ।
ਅ, ਤੁਸੀਂ ਇਨਵਾਇਰਮੈਂਟ ਤੇ ਬੜੇ, ਮੈਂ ਕਹਾਂਗਾ, ਜਾਗਰੂਕ ਹੋ, ਇਨਵਾਇਰਮੈਂਟ ਬਾਰੇ ਪੜ੍ਹਦੇ ਰਹਿੰਦੇ ਹੋ। ਬੁੱਢੇ ਨਾਲੇ 'ਤੇ ਵੀ ਤੁਸੀਂ ਜ਼ਰੂਰ ਇੱਕ ਵੱਡਾ ਜਿਹੜਾ ਅੰਦੋਲਨ ਲੜਿਆ, ਕਾਲੇ ਪਾਣੀ ਦਾ ਮੋਰਚਾ ਜਿਹੜਾ ਲੜਿਆ। ਤੇ ਤੁਹਾਨੂੰ ਲੱਗਦਾ ਵੀ ਇਨਵਾਇਰਮੈਂਟ ਦੇ ਵਿੱਚ ਇੰਨੇ ਚੇਂਜਸ ਕਿਉਂ ਹੋ ਰਹੇ ਆ? ਇੱਕੋ ਦਮ ਬੱਦਲ ਕਿਉਂ ਫਟ ਰਹੇ ਆ ਇੰਨੇ? ਵੀ ਬਰਸਾਤ ਜਿਹੜੀ ਆ, ਅੱਗੇ ਹੁੰਦਾ ਸੀਗਾ ਵੀ ਇੱਕ ਦਿਨ ਬਰਸਾਤ ਹੋਈ, ਦੋ ਦਿਨ ਹੋਈ, ਹੁਣ ਜਾਂ ਤਾਂ ਬਰਸਾਤ ਜਮਾਂ ਨਹੀਂ ਹੁੰਦੀ ਜਾਂ ਹੁੰਦੀ ਹੈ ਤਾਂ ਲਗਾਤਾਰ ਹੁੰਦੀ ਹੈ। ਤੇ ਕਿੱਦਾਂ ਬੱਦਲ ਫਟੇ ਆ, ਅਸੀਂ ਦੇਖਦੇ ਹਾਂ ਵੀ ਕਿੱਦਾਂ ਉੱਤਰਾਖੰਡ 'ਚ ਹੋਇਆ, ਇੱਥੋਂ ਕਸ਼ਮੀਰ 'ਚ ਵੀ ਹੋਇਆ। ਇਹ ਬੱਦਲ ਲਗਾਤਾਰ ਫਟਦੇ ਰਹੇ ਨੇ, ਪਹਾੜੀਆਂ ਦੇ ਵਿੱਚ ਹੋ ਰਿਹਾ, ਇਹ ਕਾਰਨ ਕੀ ਹੈ ਇਸ ਦੇ ਪਿੱਛੇ?
ਦੇਖੋ, ਆਪਾਂ ਬੜੀ ਦੇਰ ਤੋਂ ਸੁਣ ਰਹੇ ਹਾਂ ਇੱਕ ਚੀਜ਼, ਗਲੋਬਲ ਵਾਰਮਿੰਗ ਤੇ ਕਲਾਈਮੇਟ ਚੇਂਜ, ਇਹ ਦੋਨੋਂ ਹੋ ਰਹੀਆਂ, ਇਹ ਸੱਚਾਈ ਹੈ, ਪਰ ਇਹਦੇ ਤੇ ਧਿਆਨ ਨਹੀਂ ਦਿੱਤਾ ਗਿਆ।
ਹੂੰ
ਸਾਡੇ ਵੱਡੇ ਵੱਡੇ ਲੀਡਰ, ਹੁਣ ਟਰੰਪ ਆ ਗਿਆ ਅਮਰੀਕਾ ਦਾ ਲੀਡਰ, ਉਹ ਕਹਿੰਦਾ ਮੈਂ ਮੰਨਦਾ ਹੀ ਨਹੀਂ ਇਹਨਾਂ ਗੱਲਾਂ ਨੂੰ।
ਹੂੰ
ਜਦ ਕਿ ਇਹ ਤਾਂ ਹੁਣ ਬੜੀ ਸਾਇੰਟੀਫਿਕ ਜਿਹੀ ਚੀਜ਼ ਹੈ ਕਿ ਦੇਖੋ, ਹਵਾ ਦੇ ਵਿੱਚ ਮਤਲਬ ਇੱਕ ਗੈਸਾਂ ਹੁੰਦੀਆਂ, ਆਕਸੀਜਨ ਜਿਹੜੀ ਆਪਾਂ ਸਾਹ ਲੈਂਦੇ ਹਾਂ, ਕਾਰਬਨ ਡਾਈਆਕਸਾਈਡ ਜਿਹੜੀ ਆਪਾਂ ਛੱਡਦੇ ਹਾਂ।
ਹੂੰ ਹੂੰ
ਕਾਰਬਨ ਡਾਈਆਕਸਾਈਡ ਦਾ ਪੱਧਰ ਜਿਹੜਾ ਹੈ ਹਵਾ ਦੇ ਵਿੱਚ ਇਸ ਵੇਲੇ ਚਾਰ ਸੌ ਤੀਹ ਚਾਲੀ ਪਾਰਟਸ ਪਰ ਮਿਲੀਅਨ ਹੈ। ਇਹ ਪੱਧਰ ਅੱਜ ਤੋਂ ਕੁਝ ਸਾਲ ਪਹਿਲਾਂ, ਜਦੋਂ ਮਤਲਬ ਇੱਕ ਜਨਰੇਸ਼ਨ ਪਹਿਲਾਂ, ਜਦੋਂ ਸਾਡੇ ਮਤਲਬ ਵੀਹ ਪੱਚੀ ਸਾਲ ਪਹਿਲਾਂ ਹੀ ਇਹ ਚਾਰ ਸੌ ਤੋਂ ਥੱਲੇ ਸੀਗਾ, ਇਹ ਤਿੰਨ ਸੌ ਅੱਸੀ ਦੇ ਨੇੜੇ ਤੇੜੇ ਸੀਗਾ।
ਹੂੰ ਹੂੰ
ਔਰ ਇਹ ਲਗਾਤਾਰ ਹਜ਼ਾਰਾਂ ਸਾਲਾਂ ਤੋਂ, ਲੱਖਾਂ ਸਾਲਾਂ ਤੋਂ ਤਿੰਨ ਸੌ ਅੱਸੀ ਤੋਂ ਘੱਟ ਸੀਗਾ।
ਹੂੰ
ਇਹ ਇਨਫੈਕਟ ਮੇਰਾ ਖਿਆਲ ਹੈ ਕਿ ਇਹਦਾ ਲੈਵਲ ਜਿਹੜਾ ਢਾਈ ਸੌ ਦੇ ਨੇੜੇ ਤੇੜੇ, ਦੋ ਸੌ ਅੱਸੀ ਦੇ ਨੇੜੇ ਤੇੜੇ ਹੁੰਦਾ ਸੀਗਾ।
ਹੂੰ
ਇਹ ਕਾਰਬਨ ਡਾਈਆਕਸਾਈਡ ਦਾ ਲੈਵਲ ਜਿਹੜਾ ਵਧਿਆ, ਕਾਰਬਨ ਡਾਈਆਕਸਾਈਡ ਕੀ ਹੈ ਕਿ ਹਵਾ ਇਹ ਇਹ ਧੁੱਪ ਨੂੰ ਟਰੈਪ ਕਰ ਲੈਂਦੀ ਹੈ ਤੇ ਹਵਾ ਗਰਮ ਹੋ ਜਾਂਦੀ ਹੈ ਉਹਦੇ ਨਾਲ, ਇਹਨੂੰ ਗਲੋਬਲ ਵਾਰਮਿੰਗ ਕਹਿੰਦੇ ਆ।
ਬਿਲਕੁਲ ਹੂੰ ਹੂੰ
ਹੁਣ ਇਹ ਤਾਂ ਸੱਚਾਈ ਹੈ, ਇਹ ਤਾਂ ਮੈਜਰਮੈਂਟ ਹੈ, ਲੈਬ ਦੇ ਵਿੱਚ ਹੋ ਜਾਂਦਾ ਹੈ। ਆਮ ਦੁਨੀਆ 'ਚ ਹਜ਼ਾਰਾਂ ਲੈਬਸ ਨੇ ਸੇਮ ਰੀਡਿੰਗ ਦਿੱਤੀ ਹੈ ਕਿ ਹਾਂਜੀ ਇਹ ਚਾਰ ਸੌ ਤੀਹ ਪੈਂਤੀ ਹੋ ਗਿਆ, ਤੇ ਟੈਂਪਰੇਚਰ ਦੀਆਂ ਵੀ ਮੈਜਰਮੈਂਟਸ ਆਉਂਦੀਆਂ ਕਿ ਟੈਂਪਰੇਚਰ ਵੱਧ ਰਹੇ ਹੈ।
ਹੂੰ ਹੂੰ
ਪਰ ਜੇ ਸਾਡੇ ਲੀਡਰ, ਪੋਲੀਟੀਕਲ ਲੀਡਰ ਜਿਹੜੇ ਜਿਨ੍ਹਾਂ ਦੇ ਹੱਥ ਕੰਟਰੋਲ ਹੈਗੇ ਹੈ, ਉਹ ਇਹਦੇ ਬਾਰੇ ਸੋਚਦੇ ਹੀ ਨਹੀਂ, ਕੁਝ ਕਰਦੇ ਹੀ ਨਹੀਂ, ਤੇ ਲੋਕ ਵੀ ਨਹੀਂ ਸੋਚਦੇ।
ਹੂੰ
ਮਤਲਬ ਦੇਖੋ, ਗੱਡੀਆਂ ਅੰਨੇ ਵਾਹ ਵੱਧ ਰਹੀਆਂ, ਬਿਜਲੀ ਦੀ ਖਪਤ ਅੰਨੇ ਵਾਹ ਵੱਧ ਰਹੀ ਹੈ, ਥਰਮਲ ਪਲਾਂਟ ਅੰਨੇ ਵਾਹ ਲੱਗ ਰਹੇ ਹੈ। ਕਿਉਂਕਿ ਅਸੀਂ ਹੁਣ ਪਿੱਛੇ ਜੇ ਮਾਨਸਾ ਦੇ ਇੱਕ ਥਰਮਲ ਪਲਾਂਟ ਦੇ ਕੋਲ ਗਏ ਸੀਗੇ, ਜਿੱਥੇ ਸੀਮੈਂਟ ਫੈਕਟਰੀ ਲੱਗਣ ਲੱਗੀ ਸੀ ਕੋਈ।
ਹੂੰ ਹੂੰ ਹੂੰ
ਉੱਥੇ ਮੈਨੂੰ ਪਤਾ ਲੱਗਿਆ ਜੀ ਕਿ ਰੋਜ਼ ਦਾ ਪਤਾ ਨਹੀਂ ਛੱਤੀ ਹਜ਼ਾਰ ਟਨ ਕੋਲਾ ਖਪਤ ਹੋ ਰਿਹਾ ਹੈ ਪਲਾਂਟ ਰੋਜ਼।
ਰੋਜ਼ ਦਾ।
ਛੇ ਗੱਡੀਆਂ ਪਤਾ ਨਹੀਂ ਆਉਂਦੀਆਂ ਰੋਜ਼ ਦੀਆਂ ਕੋਲੇ ਦੀਆਂ ਭਰ ਕੇ। ਔਰ ਇਹ ਇੱਕ ਪਲਾਂਟ ਹੈ, ਇੱਦਾਂ ਦੇ ਪੰਜਾਬ 'ਚ ਕਈ ਪਲਾਂਟ ਨੇ।
ਹੂੰ
ਇਹ ਇਕੱਲਾ ਪੰਜਾਬ ਹੈ? ਉਹ ਪੂਰੇ ਇੰਡੀਆ ਦੇਖ ਲਓ, ਪੂਰੀ ਦੁਨੀਆ ਦੇਖ ਲਓ ਵੀ ਕਿੰਨਾ ਕੋਲਾ ਆਪਾਂ ਖਪਾ ਰਹੇ ਹਾਂ, ਉਹ ਸਾਰਾ ਕਾਰਬਨ ਡਾਈਆਕਸਾਈਡ ਬਣ ਕੇ ਹਵਾ 'ਚ ਜਾ ਰਿਹਾ।
ਹੂੰ ਹੂੰ
ਆਪਣੀਆਂ ਸਰਕਾਰਾਂ ਵੀ ਸੁੱਤੀਆਂ, ਸਾਡੇ ਲੋਕ ਵੀ ਜਿਹੜੇ ਆ ਬਹੁਤੇ ਨਹੀਂ ਜਾਗਦੇ। ਤੇ ਫਿਰ ਉਹਦੇ ਇਹ ਜਿਹੜੀ ਗਲੋਬਲ ਵਾਰਮਿੰਗ ਹੋ ਰਹੀ ਹੈ, ਉਹਦਾ ਇਫੈਕਟ ਸਾਰੇ ਪਾਸੇ ਪੈਂਦਾ ਹੈ। ਐਕਸਟਰੀਮ ਕਲਾਈਮੇਟ ਕੰਡੀਸ਼ਨਸ ਬਣਦੀਆਂ, ਉਹਦੇ ਕਰਕੇ ਹਨੇਰੀਆਂ ਜ਼ਿਆਦਾ ਆਉਂਦੀਆਂ, ਬੱਦਲ ਜ਼ਿਆਦਾ ਹੁੰਦੇ ਹੈ, ਕਿਤੇ ਸੋਕੇ ਪੈਂਦੇ ਹੈ, ਕਿਤੇ ਫਲੱਡਿੰਗ ਹੁੰਦੀ ਹੈ, ਅਚਾਨਕ ਮੀਂਹ ਆ ਜਾਂਦੇ ਹੈ।
ਹੂੰ ਬੱਦਲ ਜ਼ਿਆਦਾ ਹੁੰਦੇ।
ਮਤਲਬ ਇੱਦਾਂ ਦੀਆਂ ਚੀਜ਼ਾਂ ਉਹਦੇ ਕਰਕੇ ਹੋ ਰਹੀਆਂ।
ਹੂੰ
ਗਲੇਸ਼ੀਅਰ ਪਿਘਲ ਰਹੇ ਨੇ, ਬੜੀ ਥਾਵਾਂ 'ਤੇ ਗਲੇਸ਼ੀਅਰ ਘਟ ਗਏ, ਕਿਤੇ ਵੱਧ ਗਏ ਗਲੇਸ਼ੀਅਰ, ਮਤਲਬ ਅਚਾਨਕ ਸਨੋ ਜ਼ਿਆਦਾ ਪੈ ਗਈ ਕਿਤੇ, ਕਿਤੇ ਘੱਟ ਪੈ ਗਈ।
ਹੂੰ ਹੂੰ
ਸੋ ਇਹ ਉਥਲ ਪੁਥਲ ਜਿਹੜੀ ਹੋ ਰਹੀ ਹੈ ਐਕਸਟਰੀਮ ਵੈਦਰ ਦੇ ਵਿੱਚ, ਉਹ ਕੁਛ ਇਹਦਾ ਇਹਦੇ ਵਿੱਚ ਗਲੋਬਲ ਵਾਰਮਿੰਗ ਦਾ ਵੱਡਾ ਹੱਥ ਹੈ।
ਹੁਣ ਕਿਵੇਂ ਦੇਖ ਕਿਸੇ ਸਾਲ ਦੇਖਿਆ ਜਾਂਦਾ ਬਿਲਕੁਲ ਵੀ ਮੀਂਹ ਨਹੀਂ ਪੈਂਦਾ।
ਜੀ।
ਮੈਂ ਪਿਛਲੇ ਸਾਲ ਦੀ ਗੱਲ ਕਰਾਂ ਤਾਂ ਮੀਂਹ ਇੰਨਾ ਪਿਆ ਨਹੀਂ। ਦੋ ਹਜ਼ਾਰ ਤੇਈ ਦੇ ਵਿੱਚ ਵੀ ਵੈਸੇ ਮੀਂਹ ਇੰਨਾ ਨਹੀਂ ਸੀ, ਪਰ ਹੜ੍ਹ ਦੀ ਮਾਰ ਪੰਜਾਬ ਨੂੰ ਜਿਹੜੀ ਆ ਸਹਿਣੀ ਪਈ ਆ।
ਨਹੀਂ ਪਿਆ, ਉਹ ਪਹਾੜਾਂ 'ਤੇ ਜ਼ਿਆਦਾ ਮੀਂਹ ਆ ਗਿਆ ਸੀ।
ਉਹ ਪਹਾੜਾਂ 'ਤੇ ਮੀਂਹ ਜ਼ਿਆਦਾ ਸੀ, ਪੰਜਾਬ ਦੇ ਵਿੱਚ ਇੰਨਾ ਨਹੀਂ ਸੀ। ਐਤਕੀ ਚਲੋ ਪੰਜਾਬ ਦੇ ਵਿੱਚ ਵੀ ਬਹੁਤ ਜ਼ਿਆਦਾ ਮੀਂਹ ਪੈ ਰਿਹਾ। ਇਹ ਸਾਰਾ ਇਹਦੇ ਕਰਕੇ, ਗਲੋਬਲ ਵਾਰਮਿੰਗ ਕਰਕੇ ਹੀ ਹੈ।
ਨਹੀਂ ਨਹੀਂ, ਸਾਰਾ ਤਾਂ ਨਹੀਂ ਕਹਿ ਸਕਦੇ ਗਲੋਬਲ, ਕਿਉਂਕਿ ਦੇਖੋ ਮੌਨਸੂਨ ਤੇ ਪੁਰਾਣਾ ਹੀ ਆਪਣੇ ਇੱਥੇ ਆਉਂਦਾ, ਪਰ ਇਹ ਹੈ ਕਿ ਜਦੋਂ ਅਚਾਨਕ ਜਿਵੇਂ ਫਲੈਸ਼ ਫਲੱਡਸ ਆਉਂਦੇ ਆ, ਪਹਿਲੇ ਫਲੈਸ਼ ਫਲੱਡਸ ਇੰਨੇ ਨਹੀਂ ਆਉਂਦੇ ਹੁੰਦੇ ਸੀਗੇ, ਤੇ ਜਿਹੜਾ ਮਤਲਬ ਹੁਣ ਰਿਕਾਰਡ ਟੁੱਟਣੇ ਸ਼ੁਰੂ ਹੋ ਜਾਂਦੇ ਆ ਜਦੋਂ ਕਈ ਵਾਰੀ ਵੀ ਹਾਂਜੀ ਇੰਨਾ ਮੀਂਹ ਪੈ ਗਿਆ ਕਿ ਰਿਕਾਰਡ ਟੁੱਟ ਗਿਆ, ਇੰਨਾ ਘੱਟ ਪਿਆ ਕਿ ਮਤਲਬ ਪਿਛਲੇ ਪਤਾ ਨਹੀਂ ਪੰਜਾਹ ਸਾਲਾਂ ਤੋਂ ਦਾ ਮਿਨੀਮਮ ਪੈ ਰਿਹਾ।
ਹੂੰ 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 ਗਰਮੀ ਦੇ ਰਿਕਾਰਡ ਤੋੜ ਤੇ।
ਹਾਂ, ਗਰਮੀ ਦੇ ਵੀ ਰਿਕਾਰਡ ਟੁੱਟਦੇ, ਤੇ ਉਹ ਉਹ ਚੀਜ਼ਾਂ ਜਿਹੜੀਆਂ ਹੈਗੀਆਂ ਨਾ, ਉਹ ਉਹ ਆਪਾਂ ਕਹਿ ਸਕਦੇ ਹਾਂ ਵੀ ਕਲਾਈਮੇਟ ਚੇਂਜ ਕਰਕੇ ਹੋ ਰਹੀਆਂ।
ਹੂੰ
ਅਦਰਵਾਈਜ਼ ਤਾਂ ਦੇਖੋ ਪੰਜਾਬ ਦੇ ਵਿੱਚ ਰੁੱਤਾਂ ਤਾਂ ਸਾਰੀਆਂ ਆਉਂਦੀਆਂ, ਇੱਥੇ ਬਰਸਾਤਾਂ ਬਰਸਾਤ ਵੀ ਉਹਨਾਂ ਚੋਂ ਇੱਕ ਹੈਗੀ ਹੈ, ਤੇ ਉਹ ਹੈ, ਪਰ ਉਹ ਉਹਦਾ ਮਤਲਬ ਇਫੈਕਟ ਜਿਹੜਾ ਜ਼ਿਆਦਾ ਐਕਸਟਰੀਮ ਹੋਣ ਲੱਗ ਗਿਆ।
ਹੂੰ ਹੂੰ
ਤਾਂ ਇਹ ਗੱਲ ਹੈਗੀ ਹੈ।
ਪੰਜਾਬ ਕਿੱਦਾਂ ਬਚ ਸਕਦਾ, ਤੁਹਾਨੂੰ ਕੀ ਲੱਗਦਾ?
ਦੇਖੋ, ਜੇ ਆਪਾਂ ਫਲੱਡਿੰਗ ਦੀ ਗੱਲ ਕਰੀਏ, ਮਸਲੇ ਬੜੇ ਨੇ ਪੰਜਾਬ ਨੂੰ,
ਫਲੱਡਿੰਗ ਦੀ, ਮੈਂ ਫਲੱਡਿੰਗ ਦੀ ਗੱਲ ਕਰ ਰਿਹਾ ਇਸ ਸਮੇਂ ਜੋ ਮੇਨ ਮਸਲਾ।
ਤੋ ਫਲੱਡਿੰਗ ਦੀ ਆਪਾਂ ਜੇ ਗੱਲ ਕਰੀਏ ਤੇ ਉਹਦੇ ਵਿੱਚ ਦੋ ਤੋਂ ਦੋ ਤਿੰਨ ਚੀਜ਼ਾਂ ਜਿਹੜੀਆਂ ਬੜੀਆਂ ਅਹਿਮ ਨੇ ਜਿਹੜੀਆਂ ਕਰਨ ਵਾਲੀਆਂ। ਪਹਿਲੀ ਗੱਲ ਤਾਂ ਡਾਟਾ ਟਰਾਂਸਪੇਰੈਂਸੀ ਹੈ ਮੇਰੇ ਹਿਸਾਬ ਨਾਲ, ਕਿਉਂਕਿ ਜਿਹੜਾ ਆ ਕਿੰਨਾ ਲੈਵਲ ਹੋ ਗਿਆ, ਕਿੰਨਾ ਇਨਫਲੋ ਆ ਰਿਹਾ, ਕਿੰਨਾ ਆਊਟਫਲੋ ਆ ਰਿਹਾ, ਜੇ ਇਹ ਲੋਕਾਂ ਨੂੰ ਨਹੀਂ ਪਤਾ ਹੋਊਗਾ ਤਾਂ ਸਾਡੀ ਸਾਰੀ ਜਿੰਨੀ ਅਫਸਰਸ਼ਾਹੀ ਹੈ, ਜਿੰਨੇ ਨੌਕਰਸ਼ਾਹ ਕਹਿ ਲਓ ਜਾਂ ਮੰਤਰੀ ਵੀ ਕਹਿ ਲਓ, ਇਹਨਾਂ ਨੂੰ ਕੁਝ ਨਹੀਂ ਪਤਾ ਲੱਗਣਾ। ਮੈਨੂੰ ਲੱਗਦਾ ਨਹੀਂ ਹੈ ਕਿ ਇਹਨਾਂ ਇਹਨਾਂ ਨੂੰ ਜੇ ਡਾਟਾ ਆਂਦਾ ਵੀ ਪਿਆ ਹੋਊਗਾ ਤਾਂ ਕੋਈ ਉਹਨੂੰ ਪੜ੍ਹਦਾ ਹੋਊਗਾ ਜਾਂ ਸਮਝਣ ਦੀ ਕੋਸ਼ਿਸ਼, ਕਿਉਂਕਿ ਉਹ ਚੀਜ਼ ਹੀ ਦਿਮਾਗ 'ਚ ਜਾਂਦੀ ਹੈ ਜਿਹੜੀ ਪਬਲਿਕ ਡੋਮੇਨ 'ਚ ਡਿਸਕਸ ਹੋ ਰਹੀ ਹੈ, ਜਿਹੜੀ ਮੀਡੀਆ 'ਚ ਆ ਰਹੀ ਹੈ, ਜਿਹਦੀ ਗੱਲਬਾਤ ਹੋ ਰਹੀ ਹੈ।
ਸਮ।